ਇਸ ਵੇਲੇ ਦੀ ਅਹਿਮ ਖਬਰ, Mohali ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ, ਜਿੱਥੇ ਨਾਕਾਬੰਦੀ ਦੇ ਦੌਰਾਨ ਇੱਕ Thar ਨੂੰ ਰੋਕਿਆ ਗਿਆ ਅਤੇ ਇਸ Thar ਦੇ ਵਿੱਚੋਂ ਕਰੀਬ ਲੱਖਾਂ ਦਾ ਕੈਸ਼ ਬਰਾਮਦ ਕੀਤਾ ਗਿਆ ਹੈ। ਅੱਸੀ ਲੱਖ ਨੱਬੇ ਹਜ਼ਾਰ ਰੁਪਏ ਬਰਾਮਦ ਕੀਤੇ ਗਏ ਨੇ। ਵੱਡੀ ਮਾਤਰਾ ਦੇ ਵਿੱਚ ਇਸ Thar ਦੇ ਵਿੱਚ ਇਹਨਾਂ ਪੈਸਿਆਂ ਨੂੰ ਲਿਜਾਇਆ ਜਾ ਰਿਹਾ ਸੀ। ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਖਰੜ ਦੇ ਘੜੂੰਆਂ ਥਾਣੇ ਅਧੀਨ ਇਹ ਨਾਕਾਬੰਦੀ ਕੀਤੀ ਗਈ ਸੀ ਤੇ ਭਾਗੋ ਮਾਜਰਾ ਟੋਲ ਪਲਾਜ਼ਾ ਦੇ ਨਜ਼ਦੀਕ ਇਸ Thar ਨੂੰ ਰੋਕਿਆ ਜਾਂਦਾ ਹੈ ਅਤੇ ਇਸ Thar ਦੇ ਵਿੱਚੋਂ ਕੈਸ਼ ਬਰਾਮਦ ਕੀਤਾ ਜਾਂਦਾ ਹੈ। ਫਿਲਹਾਲ ਪੁਲਿਸ ਦੇ ਵੱਲੋਂ ਇਸ ਕੈਸ਼ ਨੂੰ ਬਰਾਮਦ ਕਰ ਲਿਆ ਗਿਆ ਅਤੇ ਇਨਕਮ ਟੈਕਸ ਵਿਭਾਗ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ ਹੈ। ਜੋ ਜਾਣਕਾਰੀ ਸਾਹਮਣੇ ਆਈ ਹੈ, ਡੀਐਸਪੀ ਕਰਨ ਸੰਧੂ ਦੇ ਵੱਲੋਂ ਦੱਸਿਆ ਗਿਆ ਕਿ ਅਠਾਈ ਜਨਵਰੀ ਨੂੰ ਇਸ ਗੱਡੀ ਨੂੰ ਰੋਕਿਆ ਜਾਂਦਾ ਹੈ। ਜੋ Thar ਗੱਡੀ ਸੀ, ਲੁਧਿਆਣਾ ਨੰਬਰ ਦੀ ਇਹ ਗੱਡੀ ਦੱਸੀ ਜਾ ਰਹੀ ਹੈ, ਜਿਸ ਨੂੰ ਜਸਕੀਰਤ ਸਿੰਘ ਨਾਮ ਦਾ ਇੱਕ ਵਿਅਕਤੀ ਇੱਥੇ ਲੈ ਕੇ ਆ ਰਿਹਾ ਸੀ ਤੇ ਇਸੇ ਦਰਮਿਆਨ ਪੁਲਿਸ ਦੇ ਵੱਲੋਂ ਨਾਕਾਬੰਦੀ ਦੇ ਦੌਰਾਨ ਇਸ Thar ਨੂੰ ਰੋਕਿਆ ਜਾਂਦਾ ਹੈ, ਚੈਕਿੰਗ ਕੀਤੀ ਜਾਂਦੀ ਹੈ ਤੇ ਇਸ ਗੱਡੀ ਦੇ ਵਿੱਚੋਂ ਅੱਸੀ ਲੱਖ ਨੱਬੇ ਹਜ਼ਾਰ ਰੁਪਏ ਬਰਾਮਦ ਹੋਏ ਨੇ। ਤਾਂ ਫਿਲਹਾਲ ਪੁਲਿਸ ਦੇ ਵੱਲੋਂ ਤਮਾਮ ਪਹਿਲੂਆਂ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਫਿਲਹਾਲ ਇਸ ਵਿਅਕਤੀ ਨੂੰ ਹਿਰਾਸਤ ਦੇ ਵਿੱਚ ਵੀ ਲੈ ਲਿਆ ਗਿਆ ਅਤੇ ਜੋ ਜਾਂਚ ਕੀਤੀ ਜਾ ਰਹੀ ਹੈ, ਇਸ ਤੋਂ ਸਵਾਲ ਜਦੋਂ ਕੀਤੇ ਗਏ ਤਾਂ ਇਸ ਦੇ ਵੱਲੋਂ ਕੋਈ ਵੀ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਗਿਆ। ਤਾਂ ਪੁਲਿਸ ਦੇ ਵੱਲੋਂ ਜਦੋਂ ਇਸ ਕੈਸ਼ ਦੀ ਗਿਣਤੀ ਕੀਤੀ ਗਈ ਤਾਂ ਪਤਾ ਲੱਗਿਆ ਕਿ ਇਸ ਗੱਡੀ ਦੇ ਵਿੱਚੋਂ ਅੱਸੀ ਲੱਖ ਨੱਬੇ ਹਜ਼ਾਰ ਜਿਹੜੇ ਨੇ ਬਰਾਮਦ ਹੋਏ ਨੇ। ਫਿਲਹਾਲ ਕੀ ਕੁਝ ਡੀਐਸਪੀ ਕਰਨ ਸੰਧੂ ਕਹਿ ਰਹੇ ਨੇ, ਇੱਕ ਵਾਰ ਉਹ ਵੀ ਸੁਣ ਲੈਂਦੇ ਹਾਂ।
ਜ਼ਿਲ੍ਹਾ Mohali ਅੰਦਰ ਕ੍ਰਾਈਮ ਨੂੰ ਠੱਲ੍ਹ ਪਾਉਣ ਲਈ ਵੱਖ-ਵੱਖ ਜਗ੍ਹਾ ਤੇ ਸਪੈਸ਼ਲ ਨਾਕਾਬੰਦੀ ਕੀਤੀ ਜਾਂਦੀ ਹੈ ਤੇ ਉਸੇ ਸਬੰਧ 'ਚ ਕੱਲ੍ਹ ਮਿਤੀ ਅਠਾਈ ਨੂੰ ਅਠਾਈ ਜਨਵਰੀ ਨੂੰ ਥਾਣਾ ਘੜੂਆਂ ਦੇ ਐਸਐਚਓ ਵੱਲੋਂ ਭਾਗੋ ਮਾਜਰਾ ਜਿਹੜਾ ਟੋਲ ਪਲਾਜ਼ਾ ਉਹਦੇ ਲਾਗੇ ਨਾਕਾਬੰਦੀ ਕੀਤੀ ਗਈ ਸੀ ਤੇ ਕਰੀਬ ਰਾਤ ਨੂੰ ਗਿਆਰਾਂ ਬਾਰਾਂ ਵਜੇ ਗਿਆਰਾਂ ਬਾਰਾਂ ਵਜੇ ਦੇ ਵਿਚਕਾਰ ਇੱਕ Thar ਜਿਹੜਾ ਜੀਪ ਦਾ ਸਵਾਰ ਸੀ, ਲੁਧਿਆਣਾ ਨੰਬਰੀ Thar ਸੀ, ਉਹਨੂੰ ਰੋਕਿਆ ਗਿਆ। ਰੋਕਣ ਉਪਰੰਤ ਜਿਹੜੀ ਉਸ ਦੀ ਕਾਰ ਦੀ ਸਰਚ ਕੀਤੀ ਗਈ। ਸਰਚ ਕਰਨ ਉਪਰੰਤ ਪਾਇਆ ਗਿਆ ਕਿ ਉਸ ਦੇ ਪੋਜੈਸ਼ਨ 'ਚ ਭਾਰੀ ਮਾਤਰਾ 'ਚ ਕੈਸ਼ ਸੀਗਾ ਤੇ ਸਵਾਲ ਕਰਨ ਤੇ ਉਸ ਵੱਲੋਂ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਗਿਆ ਤੇ ਉਸ ਉਪਰੰਤ ਜਿਹੜਾ ਟੋਟਲ ਕੈਸ਼ ਆ ਉਹਦੀ ਗਿਣਤੀ ਕਰਨ ਤੇ ਅੱਸੀ ਲੱਖ ਨੱਬੇ ਹਜ਼ਾਰ ਨੌ ਸੌ ਦਸ ਰੁਪਏ ਜਿਹੜਾ ਕੈਸ਼ ਉਹ ਬਰਾਮਦ ਹੋਇਆ ਤੇ ਇਸ ਦੇ ਸਬੰਧ 'ਚ ਅਸੀਂ ਜੋ ਪ੍ਰੋਪਰ ਪ੍ਰੋਸੀਜਰ ਆ ਉਹਨੂੰ ਫੋਲੋ ਕਰਕੇ ਇਨਕਮ ਟੈਕਸ ਮਹਿਕਮਾ ਨੂੰ ਸੂਚਿਤ ਕਰਤਾ ਤੇ ਅਗਲੀ ਜਿਹੜੀ ਕਾਨੂੰਨੀ ਕਾਰਵਾਈ ਹੈ ਇਹਦੇ ਸਬੰਧ 'ਚ ਅਮਲ 'ਚ ਲਿਆਂਦੀ ਜਾ ਰਹੀ ਹੈ।